ਅੱਜ ਜ਼ਿਲ੍ਹਾ ਬਠਿੰਡਾ ਦੇ Sangat Mandi ਵਿੱਚ Punjab National Bank ਦੇ record room ਵਿੱਚ ਅੱਗ ਲੱਗਣ ਦੀ ਖਬਰ ਮਿਲੀ ਹੈ। ਜਾਣਕਾਰੀ ਮੁਤਾਬਕ ਬੈਂਕ ਦੇ record room ਵਿੱਚ ਅੱਗ ਲੱਗਣ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਦੱਸਿਆ ਗਿਆ ਹੈ। ਬਠਿੰਡਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। record room ਦਾ ਕਿੰਨਾ ਨੁਕਸਾਨ ਹੋਇਆ ਹੈ, ਇਹ ਤਾਂ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ।
Punjab National Bank Sangat Mandi ਸੀ।
ਤੇ ਕੀ ਕਾਰਨ ਕਰਕੇ ਅੱਗ ਲੱਗੀ ਹੈ?
ਇਹ ਸਵੇਰ 10 ਕੁ ਵਜੇ ਅਸੀਂ ਬ੍ਰਾਂਚ ਆਏ ਸੀ, ਉਦੋਂ ਕੋਈ ਪ੍ਰੋਬਲਮ ਨਹੀਂ ਸੀ। ਉਸ ਤਰ੍ਹਾਂ ਹੁਣ 10:15 ਦੇ ਕਰੀਬ ਸ਼ਾਰਟ ਸਰਕਟ ਹੋਇਆ ਪਿੱਛੇ, ਜਿਵੇਂ ਸਾਨੂੰ ਲੱਗ ਰਿਹਾ ਵੀ ਸ਼ਾਰਟ ਸਰਕਟ ਨਾਲ ਹੋਇਆ, ਤੇ ਉਸ ਤੋਂ ਬਾਅਦ ਇਹ ਫਾਇਰ ਥੋੜ੍ਹੀ ਜਿਹੀ ਅੱਗੇ ਥੋੜ੍ਹੀ ਵਧੀ ਹੈ। ਉਸ ਤੋਂ ਬਾਅਦ ਅਸੀਂ ਆਪਦੇ ਵੱਲੋਂ ਸਿਲੰਡਰ ਵਗੈਰਾ ਜਿਹੜੇ ਵੀ CO2 ਵਗੈਰਾ ਅਸੀਂ ਸਾਰਾ ਕੁਝ ਲਾਇਆ, ਉਹਦੇ ਨਾਲ ਬੁਝ ਗਈ, ਪਰ ਇਹ ਧੁਖਦੀ ਰਹੀ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਆਇਆ। ਫਾਇਰ ਬ੍ਰਿਗੇਡ ਨੇ ਪੂਰੀ ਮਿਹਨਤ ਦੇ ਨਾਲ 3-4 ਘੰਟੇ ਲੱਗੇ ਉਹ ਧੁਖਦੀ ਅੱਗ ਨੂੰ ਬੁਝਾਉਣ 'ਚ। ਕਾਫੀ ਲੰਬਾ ਧੂੰਆਂ ਅੰਦਰ ਸਟਕ ਹੋ ਚੁੱਕਿਆ ਸੀ, ਉਹਦੇ ਸਾਹ 'ਚ ਬਹੁਤ ਦਿੱਕਤ ਆ ਰਹੀ ਸੀ। ਇਸ ਤਰ੍ਹਾਂ ਇਹਨਾਂ ਨੇ ਮਿਹਨਤ ਦੇ ਬਾਵਜੂਦ ਇਹ ਅੱਗ ਕੰਟਰੋਲ ਹੋ ਚੁੱਕੀ ਹੈ। ਹਾਲ ਦੀ ਘੜੀ ਜਿਹੜੀ ਹੈ ਵੀ 100% ਅੱਗ ਤੇ ਕੰਟਰੋਲ ਪਾ ਚੁੱਕਿਆ। ਕੋਈ ਬੈਂਕ ਦਾ ਰਿਕਾਰਡ ਬਿਲਕੁਲ ਓਕੇ ਆ। ਕੋਈ ਪੁਰਾਣਾ ਰਿਕਾਰਡ ਸੀ, ਬਹੁਤ ਜ਼ਿਆਦਾ ਪੁਰਾਣਾ, ਉਹ ਥੋੜ੍ਹਾ ਬਹੁਤਾ ਡੈਮੇਜ ਹੋਇਆ।
ਕਿੰਨੀਆਂ ਗੱਡੀਆਂ ਨੇ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਆਈ ਹੈ, ਤਿੰਨ ਬੰਦੇ ਆਏ ਨੇ। ਪੂਰੀ ਮਿਹਨਤ ਦੇ ਨਾਲ, ਤਨਦੇਹੀ ਦੇ ਨਾਲ ਉਹਨਾਂ ਨੇ ਅੱਗ ਤੇ ਕੰਟਰੋਲ ਲਾਇਆ ਤੇ ਬਿਲਕੁਲ ਅੱਗ ਕੰਟਰੋਲ ਹੈ।
ਇਹ ਜੋ ਲੱਗ ਰਿਹਾ ਦੇਖ ਕੇ ਵੀ ਸ਼ਾਰਟ ਸਰਕਟ ਹੋਇਆ ਸੀ ਇੱਥੇ ਅਰਾਊਂਡ 10, 10:15 ਵਜੇ ਤੇ ਉਹਦੇ ਕਰਕੇ ਅੱਗ ਦਾ ਫੈਲਾਅ ਹੋਇਆ।
ਕਿੰਨੇ ਕੁ ਵਜੇ ਅੱਗ ਲੱਗੀ ਸਰ?
10:15 ਵਜੇ ਅੱਗ ਲੱਗੀ ਹੈ ਇਹ।
ਕਿੰਨੇ ਘੰਟੇ ਹੋ ਗਏ ਸਰ?
ਤਕਰੀਬਨ 1.5-2 ਘੰਟੇ ਅੱਗ ਲੱਗੀ ਰਹੀ ਹੈ। ਉਸ ਦੌਰਾਨ ਅਸੀਂ ਫਾਇਰ ਬ੍ਰਿਗੇਡ ਨੂੰ ਬੁਲਾ ਲਿਆ ਸੀ ਫੋਨ ਕਰਕੇ ਤੇ ਉਹਨਾਂ ਨੇ ਸਾਡੀ ਮਦਦ ਨਾਲ ਤੇ ਆਪਦਾ ਜਿਹੜਾ ਇਕਵਿਪਮੈਂਟ ਹੁੰਦਾ ਉਹਦੇ ਨਾਲ ਸਾਰਾ ਅੱਗ ਨੂੰ ਕੰਟਰੋਲ 'ਚ ਕਰ ਲਿਆ।
ਬ੍ਰਾਂਚ ਦਾ ਕੀ ਨਾਂ ਜੀ?
PNB Sangat Mandi.
ਹੋਰ ਕੀ ਕਹਿਣਾ ਚਾਹੋਗੇ ਜੀ?
ਕਹਿਣਾ ਤਾਂ ਇਹੀ ਚਾਹਾਂਗੇ ਵੀ ਫਾਇਰ ਬ੍ਰਿਗੇਡ ਨੇ ਪੂਰੀ ਮਿਹਨਤ ਦੇ ਨਾਲ 4-5 ਘੰਟੇ ਲਾ ਕੇ ਪੂਰੇ ਤਰੀਕੇ ਦੇ ਨਾਲ ਆਪਦੇ ਨਾਲ ਇਹਨਾਂ ਨੂੰ ਬੁਝਾਇਆ ਅੱਗ ਤੇ ਇਹਨਾਂ ਦੀ ਮਿਹਨਤ ਸਦਕੇ ਅੱਗ ਬੁਝ ਸਕੀ ਹੈ। ਇਹਨਾਂ ਨੇ ਆਪਦਾ ਪੂਰਾ ਦਿੱਤਾ ਤੇ ਬਿਲਕੁਲ ਹੁਣ ਇਸ ਟਾਈਮ ਅੱਗ 100% ਬੁਝ ਚੁੱਕੀ ਹੈ ਤੇ ਰਿਕਾਰਡ ਵਗੈਰਾ ਸਭ ਕੁਝ ਸਹੀ ਹੈ।
ਤੇ ਰਿਕਾਰਡ ਵਗੈਰਾ ਸਾਰਾ ਸਹੀ ਹੈ।
ਓਲਡ ਰਿਕਾਰਡ ਥੋੜ੍ਹਾ ਬਹੁਤਾ ਬਹੁਤ ਜ਼ਿਆਦਾ ਓਲਡ ਹੈ ਜਿਹੜਾ, ਉਹ ਡੈਮੇਜ ਹੋਇਆ, ਬਾਕੀ ਸਾਰਾ ਕੁਝ ਓਕੇ ਹੈ। ਕੋਈ ਇਕਵਿਪਮੈਂਟ ਨਹੀਂ ਖਰਾਬ ਹੋਇਆ ਬੈਂਕ ਦਾ, ਬਾਕੀ ਬਿਲਕੁਲ ਓਕੇ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।